ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ ਸਾਡੇ ਅਫੀਸ਼ੀਅਲ YouTube channel P B ਸਤੱਤਰ STUDY POINT ਤੇ। ਅਤੇ ਅੱਜ ਦੀ ਮੈਂ ਤੁਹਾਨੂੰ ਵੱਡੀ ਅਪਡੇਟ ਦੇਣ ਲਈ ਜਾ ਰਿਹਾ। ਕੀ ਹੈ ਪੂਰੀ ਅਪਡੇਟ? P S S S B ਦੇ ਵਿੱਚ ਇੱਕ ਇਸ਼ਤਿਹਾਰ ਜਾਰੀ ਕੀਤਾ ਗਿਆ ਹੈ, ਪੋਸਟਾਂ ਦਾ ਨੋਟੀਫਿਕੇਸ਼ਨ ਵੀ ਜਾਰੀ ਹੋ ਚੁੱਕਿਆ ਹੈ। ਕੀ ਹੈ ਪੂਰੀ ਜਾਣਕਾਰੀ ਇਸ ਚੈਨਲ ਤੇ ਤੁਹਾਨੂੰ ਹੁਣੇ ਮੈਂ ਦੇਣ ਲਈ ਜਾ ਰਿਹਾ ਹਾਂ। ਅਤੇ ਜੇਕਰ ਤੁਸੀਂ ਹਾਲੇ ਤੱਕ ਵੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਦਿੱਤੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦਾ ਵੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਜੀ। ਅਤੇ ਫਟਾਫਟ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ, ਤਾਂ ਜੋ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਜੀ। ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਹਾਂਜੀ, ਦੱਸਦਾ ਮੈਂ ਤੁਹਾਨੂੰ ਇਹ ਅੱਜ ਦਾ ਨੋਟੀਫਿਕੇਸ਼ਨ ਕੀ ਹੈ, ਨੋਟੀਫਿਕੇਸ਼ਨ ਪੂਰੀ ਜਾਣਕਾਰੀ ਇਸ ਚੈਨਲ ਤੇ। ਤਾਂ ਤੁਸੀਂ ਚਲਾ ਜਾਣਾ ਹੈ P S S S B ਦੇ ਰਿਕਰੂਟਮੈਂਟ ਦੋ ਹਜ਼ਾਰ ਚੌਵੀ ਤੇ। ਆਹ ਦੇਖੋ ਜੀ, ਅਧੀਨ ਸੇਵਾਵਾਂ ਚੋਣ ਬੋਰਡ ਪੰਜਾਬ ਵੱਲੋਂ ਇਸ਼ਤਿਹਾਰ ਨੰਬਰ ਦੋ ਦੋ ਹਜ਼ਾਰ ਚੌਵੀ, ਇਸ਼ਤਿਹਾਰ ਨੰਬਰ ਦੋ ਹੈ ਇਸ ਦੋ ਹਜ਼ਾਰ ਚੌਵੀ ਦੇ ਵਿੱਚ, ਜੋ ਵਿਭਾਗ ਦਾ ਨਾਮ ਯਾਨੀ ਕਿ ਵੈਕੈਂਸੀ ਦਾ ਨਾਮ ਹੈ ਕਿਰਤ ਵਿਭਾਗ ਪੰਜਾਬ। ਪਹਿਲੀ ਹੈ ਅਸਾਮੀ ਦਾ ਨਾਮ ਹੈ ਕਿਰਤ ਇੰਸਪੈਕਟਰ ਗ੍ਰੇਡ ਇੱਕ ਦੀ ਆ। ਅਸਾਮੀਆਂ ਦੀ ਗਿਣਤੀ ਦੀ ਗੱਲ ਕਰੀਏ ਤਾਂ ਗਿਣਤੀ ਹੈ ਬਵੰਜਾ। ਨੰਬਰ ਦੋ ਦੀ ਗੱਲ ਕਰੀਏ ਜੀ, ਡਾਇਰੈਕਟੋਰੇਟ ਸ਼ਹਿਰੀ ਹਵਾਬਾਜ਼ੀ ਪੰਜਾਬ, ਟੈਕਨੀਕਲ ਗ੍ਰੇਡ ਇੱਕ, ਟੈਕਨੀਕਲ ਅਫਸਰ, ਟੈਕਨੀਸ਼ੀਅਨ ਗ੍ਰੇਡ ਤਿੰਨ। ਤਾਂ ਇਸ ਦੀਆਂ ਟੈਕਨੀਸ਼ੀਅਨ ਗ੍ਰੇਡ ਇੱਕ ਦੀਆਂ ਜੋ ਦੋ ਪੋਸਟਾਂ ਨੇ, ਟੈਕਨੀਕਲ ਅਫਸਰ ਦੀਆਂ ਇੱਕ ਜੀ ਤੇ ਟੈਕਸੀ ਟੈਕਨੀਸ਼ੀਅਨ ਗ੍ਰੇਡ ਦੀਆਂ ਚਾਰ। ਤਾਂ ਕੁੱਲ ਪੋਸਟਾਂ ਦੀ ਗੱਲ ਕਰੀਏ ਤਾਂ ਕੁੱਲ ਨੇ ਉਨਾਹਠ। ਅੱਗੇ ਤੁਹਾਨੂੰ ਮੈਂ ਦੱਸਦਾ ਜਾਣਕਾਰੀ, ਕਿਰਪਾ ਕਰਕੇ ਵੀਡੀਓ ਨੂੰ ਪੂਰੀ ਜ਼ਰੂਰ ਦੇਖੋ। ਜਾਣ ਪਛਾਣ ਦੀ ਗੱਲ ਕਰੀਏ ਤਾਂ ਲਿਖਿਆ ਹੋਇਆ ਹੈ, ਅਧੀਨ ਸੇਵਾਵਾਂ ਚੋਣ ਬੋਰਡ ਪੰਜਾਬ ਦੀ ਸਥਾਪਨਾ ਭਾਰਤੀ ਸੰਵਿਧਾਨ ਦੀ ਧਾਰਾ ਤਿੰਨ ਸੌ ਨੌਂ ਤਹਿਤ ਕੀਤੀ ਗਈ ਹੈ, ਜਿਸ ਦਾ ਮੁੱਖ ਮੰਤਵ ਪੰਜਾਬ ਸਰਕਾਰ ਦੇ ਅਦਾਰਿਆਂ ਵੱਲੋਂ ਪ੍ਰਾਪਤ ਹੋਏ ਮੰਗ ਪੱਤਰਾਂ ਅਨੁਸਾਰ ਪੰਜਾਬ ਸਰਕਾਰ ਦੇ ਅਦਾਰਿਆਂ ਵਿੱਚ ਗਰੁੱਪ ਬੀ, ਗਰੁੱਪ ਸੀ ਅਤੇ ਗਰੁੱਪ ਡੀ ਸੇਵਾਵਾਂ ਦੇ ਮਾਮਲੇ ਦੀ ਭਰਤੀ ਕਰਨਾ ਹੈ। ਪੰਜਾਬ ਸਰਕਾਰ ਕਿਰਤ ਵਿਭਾਗ ਪੰਜਾਬ ਅਤੇ ਡਾਇਰੈਕਟੋਰੇਟ ਸ਼ਹਿਰੀ ਹਵਾਬਾਜ਼ੀ ਪੰਜਾਬ ਤੋਂ ਗਰੁੱਪ ਸੀ ਦੀਆਂ ਅਸਾਮੀਆਂ ਲਈ ਪ੍ਰਾਪਤ ਮੰਗ ਪੱਤਰ ਅਤੇ ਅਸਾਮੀਆਂ ਦੇ ਵਰਗੀਕਰਨ ਅਨੁਸਾਰ ਹੇਠ ਦਰਸਾਏ ਵਿਭਾਗਾਂ ਦੀਆਂ ਵੱਖ ਅਸਾਮੀਆਂ ਦੀ ਭਰਤੀ ਲਈ ਬੋਰਡ ਦੀ ਵੈਬਸਾਈਟ ਜਿਹੜੀ ਦਿੱਤੀ ਹੋਈ ਹੈ ਤੇ ਯੋਗ ਉਮੀਦਵਾਰ ਤੋਂ ਸੋਲਾਂ ਦੋ ਦੋ ਹਜ਼ਾਰ ਚੌਵੀ ਤੋਂ ਗਿਆਰਾਂ ਤਿੰਨ ਦੋ ਹਜ਼ਾਰ ਚੌਵੀ ਸ਼ਾਮ ਪੰਜ ਵਜੇ ਤੱਕ ਦਾ ਆਨਲਾਈਨ ਅਰਜ਼ੀਆਂ ਦੀ ਮੰਗ ਕੀਤੀ ਗਈ ਹੈ। ਹਾਂਜੀ, ਸੋਲਾਂ ਤਰੀਕ ਤੋਂ ਯਾਨੀ ਕਿ ਕੱਲ ਤੋਂ ਇਹ ਪੋਸਟਾਂ ਸ਼ੁਰੂ ਹੋਣ ਹੋ ਜਾਣਗੀਆਂ ਅਤੇ ਗਿਆਰਾਂ ਤਿੰਨ ਦੋ ਹਜ਼ਾਰ ਚੌਵੀ ਸ਼ਾਮ ਪੰਜ ਵਜੇ ਤੱਕ ਆਨਲਾਈਨ ਅਰਜ਼ੀਆਂ ਦੀ ਮੰਗ ਕੀਤੀ ਗਈ। ਤੁਸੀਂ ਗਿਆਰਾਂ ਤਿੰਨ ਦੋ ਹਜ਼ਾਰ ਚੌਵੀ ਤੱਕ ਇਹ ਫਾਰਮ ਨੂੰ ਭਰ ਸਕਦੇ ਹੋ ਅਤੇ ਜੇਕਰ ਤੁਸੀਂ ਲੇਟ ਹੁੰਦੇ ਹੋ ਤਾਂ ਉਸ ਤੋਂ ਬਾਅਦ ਤੁਹਾਡਾ ਫਾਰਮ ਵਿਚਾਰਿਆ ਨਹੀਂ ਜਾਵੇਗਾ ਜੀ।
ਠੀਕ ਹੈ ਦੋਸਤੋ, ਅੱਗੇ ਗੱਲ ਕਰੀਏ ਜੀ ਕੈਟਾਗਰੀ ਦੀ, ਤਾਂ ਕੈਟਾਗਰੀ ਜਨਰਲ ਦੇ ਵਿੱਚ ਅਸਾਮੀਆਂ ਦੀ ਗਿਣਤੀ ਅਠਾਰਾਂ ਅਤੇ ਕਾਲਮ ਸੀ ਵਿੱਚ ਦਰਸਾਈਆਂ ਅਸਾਮੀਆਂ ਦੇ ਇਸਤਰੀਆਂ ਦੇ ਲਈ ਰਾਖਵੀਆਂ ਅਸਾਮੀਆਂ ਦੀ ਗਿਣਤੀ ਹੈ ਉਹ ਹੈ ਛੇ, ਐਸਸੀ ਪੰਜ, ਐਸਸੀ ਦੀਆਂ ਹਨ ਪੰਜ, ਐਸਸੀ ਦੀਆਂ ਪੰਜ ਹਨ ਅਤੇ ਐਸਸੀ ਆਰਓ ਦੀਆਂ ਇਹ ਵੀ ਪੰਜ ਹਨ ਤੇ ਬੀਸੀ ਦੀਆਂ ਛੇ ਹਨ ਜੀ। ਠੀਕ ਹੈ ਦੋਸਤੋ, ਅੱਗੇ ਈ ਸਰਵਿਸਮੈਨ ਐਸਸੀ ਦੀਆਂ ਇੱਕ, ਈ ਸਰਵਿਸਮੈਨ ਐਸਸੀ ਆਰਓ ਦੀਆਂ ਇੱਕ ਅਤੇ ਜਿਵੇਂ ਆ ਦਿੱਤੀਆਂ ਨੂੰ ਤੁਸੀਂ ਆਪ ਹੀ ਪੜ੍ਹ ਸਕਦੇ ਹੋ, ਜ਼ਿਆਦਾ ਮੈਂ ਟਾਈਮ ਨਹੀਂ ਲੈਂਦਾ। ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੇ ਰਿਹਾ। ਨੋਟ: ਉਕਤ ਅਸਾਮੀਆਂ ਦਾ ਕੈਟਾਗਰੀ ਵਾਈਜ਼ ਵਰਗੀਕਰਨ ਸੰਬੰਧਿਤ ਵਿਭਾਗ ਤੋਂ ਪ੍ਰਾਪਤ ਹੋਏ ਮੰਗ ਪੱਤਰ ਅਨੁਸਾਰ ਹੈ, ਜੋ ਕਿ ਭਵਿੱਖ ਵਿੱਚ ਸੰਬੰਧਿਤ ਵਿਭਾਗ ਸਰਕਾਰ ਤੋਂ ਪ੍ਰਾਪਤ ਸੂਚਨਾ ਫੈਸਲੇ ਦੇ ਸਨਮੁਖ ਤਬਦੀਲ ਵੀ ਕੀਤਾ ਜਾਂਦਾ ਹੈ। ਭਵਿੱਖ ਵਿੱਚ ਸੰਬੰਧਿਤ ਵਿਭਾਗ ਸਰਕਾਰ ਤੋਂ ਪ੍ਰਾਪਤ ਸੂਚਨਾ ਫੈਸਲੇ ਦੇ ਸਨਮੁਖ ਇਹ ਅਸਾਮੀਆਂ ਘਟਾਈਆਂ, ਵਧਾਈਆਂ ਜਾਂ ਖਾਰਜ ਵੀ ਕੀਤੀਆਂ ਜਾ ਸਕਦੀਆਂ ਹਨ। ਠੀਕ ਹੈ ਦੋਸਤੋ, ਅੱਗੇ ਦੋਸਤੋ ਮੈਂ ਗੱਲ ਕਰਦਾ ਕੀ ਇਹ ਪੂਰੀ ਜਾਣਕਾਰੀ, ਸਾਰੀ ਜਾਣਕਾਰੀ ਤੁਹਾਨੂੰ ਮੈਂ ਦੇ ਰਿਹਾ। ਇਹ ਨੋਟੀਫਿਕੇਸ਼ਨ ਦਾ ਜੋ ਅਫੀਸ਼ੀਅਲ ਨੋਟੀਫਿਕੇਸ਼ਨ ਸੀ, ਇਸ ਦਾ ਮੈਂ ਲਿੰਕ ਵੀ ਡਿਸਕ੍ਰਿਪਸ਼ਨ 'ਚ ਦੇ ਦਾਂਗਾ, ਤੁਸੀਂ ਉੱਥੋਂ ਇਸ ਨੂੰ ਡਾਊਨਲੋਡ ਕਰਕੇ ਪੂਰਾ ਡਿਟੇਲ ਪੜ੍ਹ ਸਕਦੇ ਜੇ। ਠੀਕ ਹੈ ਦੋਸਤੋ, ਸੋ ਇਸ ਦੇ ਨਾਲ ਹੀ ਸਾਡੀ ਅੱਜ ਦੀ ਵੀਡੀਓ ਖਤਮ ਹੁੰਦੀ ਹੈ। ਅੱਗੇ ਮਿਲਾਂਗੇ ਆਪਾਂ ਨਵੀਂ ਵੀਡੀਓ ਲੈ ਕੇ। ਉਨੀ ਦੇਰ ਧੰਨਵਾਦ ਜੀ, thank you very much.